ਆਪਾਂ ਰੁਕੇ ਜੀ ਮਲਹਾਰਗੜ੍ਹ, ਪੰਜਾਬੀ ਢਾਬਾ ਹੈਗਾ ਨੀਮਚ ਰੋਡ ਤੇ। ਆ ਬਾਈ ਹੁਣੀ ਪੀ ਵੀ ਦਸ ਪੰਜਾਬ ਨੰਬਰ ਗੱਡੀ। ਇੱਥੇ ਚਾਹ ਪੀਣ ਲੱਗੇ ਆ ਜੀ। ਸੁਬਾਹ ਦੇ ਸੱਤ ਵੱਜ ਗਏ। ਬਾਈ ਹੁਣਾਂ ਦਾ ਢਾਬਾ ਜੀ, ਚਾਹ ਬਹੁਤ ਸਵਾਦ ਬਣਾਉਂਦੇ ਆ। ਬੰਦੇ ਵੀ ਬਹੁਤ ਵਧੀਆ, ਲੁਧਿਆਣੇ ਤੋਂ ਆ ਜੀ ਇਹ। ਹੁਣ ਲੱਗੇ ਜੀ ਤੁਰਨ ਇੱਥੋਂ। ਹੁਣ ਹੈਗੇ ਆ ਜੀ ਅਸੀਂ ਅਸੀਂ ਐਮਪੀ ਚ। ਐਮਪੀ ਤੋਂ ਬਾਅਦ ਹੁਣ ਰਾਜਸਥਾਨ ਐਂਟਰ ਕਰਨਾ ਜੀ। ਰਾਜਸਥਾਨ ਵਾਲਾ ਬਾਰਡਰ ਰਹਿ ਗਿਆ ਛੇ ਸੱਤ ਕਿਲੋਮੀਟਰ। ਹੁਣ ਅਸੀਂ ਰੁਕੇ ਸੀਗੇ ਜੀ ਪੰਪ ਤੇ, ਪ੍ਰਸ਼ਾਦਾ ਪਾਣੀ ਤਿਆਰ ਕਰਨ ਲੱਗੇ ਜੀ। ਆਹ ਧਰਤੀ ਦਾਲ, ਇਧਰ ਗੰਢੇ ਚੀਰੀ ਜਾਂਦੇ ਆ, ਉਧਰ ਚਾਹ ਬਣਾਉਣ ਦੀ ਤਿਆਰੀ। ਪ੍ਰਸ਼ਾਦਾ ਛਕ ਲਿਆ ਜੀ, ਦਾਲ ਬਣਾ ਲਈ ਸੀ ਆਪਦੀ ਤੇ ਹਵਾ ਬਾਹਲੀ ਵਗਦੀ ਸੀ, ਰੋਟੀਆਂ ਨਹੀਂ ਬਣਾਈਆਂ, ਰੋਟੀਆਂ ਢਾਬੇ ਤੋਂ ਲੈ ਆਂਦੀਆਂ ਤੇ ਚਾਹ ਬਣਾ ਲਈ ਸੀਗੀ ਜੀ। ਪ੍ਰਸ਼ਾਦਾ ਛਕ ਕੇ ਹੁਣ ਚਾਹ ਪੀ ਕੇ ਫਿਰ ਰਾਜਸਥਾਨ ਵੱਲ ਨੂੰ ਜਾਂਦੇ ਆ ਜੀ ਤੇ ਫਿਰ ਭੀਲਵਾੜੇ ਗੁਰਦੁਆਰਾ ਸਾਹਿਬ ਆਉਂਦਾ ਜੀ, ਉੱਥੇ ਰੁਕਾਂਗੇ। ਰਾਜਸਥਾਨ ਗਰਮੀ ਬਹੁਤ ਆ, ਬੁਰਾ ਹਾਲ ਆ ਜੀ। ਨਿੰਬੂ ਪਾਣੀ ਬਣਾਉਣ ਲੱਗੇ ਆ ਗਿਆਨੀ ਬਾਈ। ਹਾਂਜੀ, ਨਿੰਬੂ ਪਾਣੀ ਨੂੰ ਧਿਆਨ ਲੱਗੇ ਜੀ, ਗਰਮੀ ਬਾਹਲੀ ਆ ਹਨਾ, ਰਾਜਸਥਾਨ ਗਰਮ ਆ। ਆਹਾ ਇਹ ਕਹਿੰਦਾ ਮਗਰ ਬੈਠਾ
ਉਹ ਤਾਂ ਦੋ ਬੋਤਲਾਂ ਲੈ ਕੇ ਆਈ। ਐ ਗਰਮ ਆ। ਕੋਈ ਨਾ, ਫਿਰ ਪੀਣਾ ਤਾਂ ਪੈਣਾ ਹੀ ਸੀ। ਆਈ ਮਿਲਣ ਦੋ। ਨਹੀਂ ਨਹੀਂ।
ਇੱਕ ਉਹ ਆਉਂਦੀ ਆ। ਆਪਾਂ ਭੀਲਵਾੜਾ ਗੁਰਦੁਆਰਾ ਸਾਹਿਬ ਰਾਜਸਥਾਨ ਵਿਖੇ ਪਹੁੰਚ ਗਏ ਜੀ। ਹੁਣ ਇੱਥੇ ਇਸ਼ਨਾਨ ਪਾਣੀ ਕਰਕੇ, ਪ੍ਰਸ਼ਾਦਾ ਪਾਣੀ ਛਕ ਕੇ, ਮੱਥਾ ਟੇਕ ਕੇ ਫਿਰ ਅੱਗੇ ਵੱਲ ਨੂੰ ਤੁਰਾਂਗੇ। ਆ ਸੰਗਤਾਂ ਆਈਆਂ ਵੀਆਂ ਜੀ ਵਿਸਾਖੀ ਦਾ ਕਰਕੇ ਇੱਥੇ ਵੀ। ਪੁਸ਼ਕਰ ਕਹਿੰਦੇ ਵਿਸਾਖੀ ਲੱਗਦੀ ਆ, ਬਾਬਾ ਜੀ ਦਾ ਸਥਾਨ ਆ ਉੱਥੇ ਵੀ। ਤੇ ਇੱਕ ਨਾਭੇ ਤੋਂ ਟਰੱਕ ਸ੍ਰੀ ਹਜ਼ੂਰ ਸਾਹਿਬ ਤੋਂ ਆਪਣੇ ਨਾਲ ਨਾਲ ਆਉਂਦਾ ਜੀ ਸੰਗਤਾਂ ਦਾ।
ਉੱਤਰਾਖੰਡ ਦੀ ਸੰਗਤ। ਆਪਾਂ ਹੁਣ ਪਹੁੰਚ ਗਏ ਜੀ ਕਿਸ਼ਨਗੜ੍ਹ, ਢਾਬੇ ਤੇ ਰੁਕੇ ਸੀਗੇ ਪ੍ਰਸ਼ਾਦਾ ਪਾਣੀ ਛਕਣ ਲਈ। ਆਹ ਢਾਬਾ ਜੀ। ਢਾਬਿਆਂ ਦਾ ਮੰਦਾ ਹਾਲ, ਬਹੁਤ ਬੁਰਾ ਹਾਲ ਆ। ਨਾ ਕੋਈ ਦਾਲ ਸਬਜ਼ੀ ਸਵਾਦ ਆ, ਹਰ ਹਰ ਦੀ ਦਾਲ ਆ। ਰੋਟੀਆਂ ਦਾ ਵੀ ਇਹੋ ਜਿਹੀਆਂ ਲਾ ਕੇ ਦੇ ਦਿੰਦੇ ਮੋਟੀਆਂ ਮੋਟੀਆਂ। ਬਹੁਤ ਬੁਰਾ ਹਾਲ ਆ ਇਹਨਾਂ ਦਾ। ਆ ਪੰਜਾਬੀ ਆ ਵਿਚਾਰੇ, ਇਹ ਵੀ ਸਾਨੂੰ ਦੇਖ ਕੇ ਰੁਕ ਗਏ। ਸੀਜ਼ਨ ਲਾਉਣ ਆਏ ਵੇ ਸੀ ਇੱਧਰ। ਰਾਤ ਦਾ ਵੱਜ ਗਿਆ ਜੀ ਇੱਕ। ਹੁਣ ਚਾਹ ਪੀਤੀ ਆਪਾਂ, ਚਾਹ ਪੀ ਕੇ ਦੁਬਾਰਾ ਫੇਰ ਟਰੈਕਟਰ ਤੇ ਚੱਲਣ ਲੱਗੇ ਆ। ਹਿਸਾਰ ਵਾਲਾ ਰੋਡ ਪੈ ਗਿਆ ਜੀ ਰਾਜਸਥਾਨ ਤੋਂ।
ਬਾਦਸ਼ਾਹ ਦਰਵੇਸ਼ ਤੈਥੋਂ ਵਾਰੀ ਜਾਵਾਂ।